ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੋਪੀ ਗੁਰਪ੍ਰੀਤ। ਲੈ ਵੀ ਮਿੱਤਰੋ, ਆਪਾਂ ਨਾ ਇੱਕ ਹਰੇਕ ਪੋਡਕਾਸਟ 'ਚ ਗੱਲ ਕਰਕੇ ਆਉਂਦੇ ਹੁੰਦੇ ਵੀ ਜਿਹੜੇ ਭਰਾ ਭਰਾਵਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਤੇ ਕਈ ਭਰਾ ਨਾ ਮੈਨੂੰ ਫੋਨ ਵੀ ਕਰਦੇ ਆ ਜਾਂ ਥੱਲੇ ਕਮੈਂਟ ਵੀ ਕਰ ਦਿੰਦੇ ਆ, ਨਹੀਂ ਬਾਈ ਸਾਡੇ ਨਾਲ ਧੋਖਾ ਹੋ ਗਿਆ ਜਾਂ ਐ। ਸੋ ਬਾਈ ਉਹ ਤਾਂ ਸਭ ਗੱਲਾਂ ਹੁੰਦੀਆਂ ਹਨਾ, ਜੇ ਆਪਾਂ ਆਪ ਧੋਖਾ ਕਰਾਂਗੇ ਕਿਸੇ ਨਾਲ ਤਾਂ ਧੋਖਾ ਹੋਊਗਾ ਵੀ। ਪਰ ਨਹੀਂ, ਇੱਥੇ ਸਭ ਅੱਜ ਗੱਲ ਮੈਂ ਹਟ ਕੇ ਇੱਕ ਦੇਸੀ ਪੋਡਕਾਸਟ ਰੱਖੀ ਆ। ਬਾਈਆਂ ਦਾ ਪਿੰਡ ਆ ਮੱਲਾ ਤੇ ਜ਼ਿਲ੍ਹਾ ਹੈਗਾ ਬਠਿੰਡਾ ਬਾਈ? ਫਰੀਦਕੋਟ। ਜ਼ਿਲ੍ਹਾ ਹੈਗਾ ਫਰੀਦਕੋਟ ਤੇ ਇਹ ਚਾਰੇ ਭਰਾ ਤਾਏ ਚਾਚਿਆਂ ਦੇ ਮੁੰਡੇ ਆ। ਇਹਨਾਂ ਦੇ ਡੈਡੀ ਹੁਰੀ ਵੀ ਚਾਰ ਭਰਾ ਸੀਗੇ ਤੇ ਗਾਂਹ ਇਹ ਵੀ ਚਾਰ ਭਰਾ ਹੀ ਆ, ਠੀਕ ਆ। ਤੇ ਤੁਹਾਨੂੰ ਮੈਂ ਇੱਥੇ ਇੱਕ ਏਕਤਾ ਦੀ ਗੱਲ ਵਿਖਾਉਣਾ, ਅੱਜ ਗੱਲਾਂ ਵੀ ਸਾਂਝੀਆਂ ਕਰਾਂਗੇ ਵੀ ਚਾਰੇ ਭਰਾ ਹਜੇ ਇਕੱਠੇ ਆ, ਇਕੱਠਾ ਕਾਰੋਬਾਰ ਆ। ਹਾਏ ਤਾਏ ਚਾਚਿਆਂ ਦੇ ਮੁੰਡੇ ਪਰ ਹਾਏ ਸਕਿਆਂ ਨਾਲੋਂ ਵੱਧ ਕੇ। ਤੇ ਆਪਾਂ ਬਾਈਆਂ ਨਾਲ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈਆਂ ਦੇ ਨਾਂ ਦੱਸ ਦੇਣਾ ਚਾਹੁੰਦਾ, ਬਾਈ ਪਰਮਾ, ਇਹ ਬਾਈ ਸਾਡਾ ਫੌਜੀ ਆ। ਨਾਂ ਬਾਈ ਦਾ ਕੀ ਹੈ? ਪਿੰਦਰ ਆ, ਫੌਜੀ ਆਣੇ ਆ ਅਸੀਂ। ਇਹ ਬਾਈ ਤਾਰਾ ਡਾਕਟਰ, ਇਹਨੂੰ ਕੁੱਲ ਦੁਨੀਆ ਜਾਣਦੀ ਆ, ਘੋੜਿਆਂ ਵਾਲੀ ਦੁਨੀਆ ਜਾਣਦੀ ਆ। ਤੇ ਇਹ ਬਾਈ ਇਹਨਾਂ ਦੇ ਚਾਚੇ ਦਾ ਮੁੰਡਾ ਕਬੂਤਰ, ਇਹ ਸਾਡਾ ਕਬੂਤਰਾਂ ਵਾਲੀ ਫੈਮਿਲੀ ਚੋਂ ਆ ਗਿਆ। ਤੇ ਅੱਜ ਆਪਾਂ ਇਹਨਾਂ ਨਾਲ ਗੱਲਾਂ ਕਰਦੇ ਆ ਸਾਂਝੀਆਂ ਵੀ ਜਿਹੜੇ ਸਾਂਝੇ ਘਰ ਆ ਕਿਵੇਂ ਚੱਲਦੇ ਆ। ਤੇ ਬਾਈ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ ਹਨਾ। ਤੇ ਬਾਈ ਕਿੰਨਾ ਟਾਈਮ ਹੋ ਗਿਆ ਬਈ ਤੁਸੀਂ ਇਕੱਠਿਆਂ ਨੂੰ?
ਸਾਡੀ ਮੰਨ ਕੇ ਚੱਲੋ ਦੂਜੀ ਤੀਜੀ ਪੀੜ੍ਹੀ ਆ ਗਈ।
ਤੀਜੀ ਪੀੜ੍ਹੀ। ਪਹਿਲਾਂ ਦਾਦਾ ਜੀ ਹੋਰੀ ਵੀ ਇਕੱਠੇ ਸੀ?
ਦਾਦਾ ਜੀ ਹੋਰੀ ਇਕੱਠੇ ਸੀਗੇ ਉਦੋਂ।
ਉਹ ਕੈ ਭਰਾ ਸੀ ਬਾਈ?
ਉਹ ਸੀਗੇ ਤਿੰਨ ਭਾਈ।
ਠੀਕ ਆ, ਉਹ ਤਿੰਨੇ ਇਕੱਠੇ ਸੀ।
ਹਾਂਜੀ, ਉਦੋਂ ਬਾਅਦ ਚ ਉਹਦਾ ਉਦੋਂ ਫਿਰ ਪੂਰੇ ਪਾਪੇ ਵਰਗੇ ਸੀਗੇ।
ਅੱਛਾ, ਇਹ ਚਾਰ ਸੀਗੇ?
ਨਹੀਂ, ਇਹ ਸੱਤ ਭਾਈ ਸੀ।
ਠੀਕ ਆ।
ਦੋਵਾਂ ਦੀ ਮੌਤ ਹੋ ਗਈ, ਜਾਣੀ ਕਿ ਅਸੀਂ ਹੁਣ ਚਾਰ ਭਾਈ ਹਜੇ ਵੀ ਇਕੱਠੇ ਹਾਂ।
ਇਕੱਠੇ ਆ।
ਹਾਂ, ਚਾਚੇ ਤਾਇਆਂ ਦੇ ਮੁੰਡੇ।
ਠੀਕ ਆ। ਤੇ ਗਾਂਹ ਬਈ ਹਜੇ ਫਿਰ ਤਾਂ ਤੁਹਾਡੇ ਬੱਚੇ ਤਾਂ ਛੋਟੇ ਆ, ਹਜੇ ਤਾਂ ਕੋਈ ਉਹ ਗੱਲਬਾਤ ਹੀ ਨਹੀਂ ਹਨਾ?
ਨਹੀਂ ਕੋਈ ਗੱਲਬਾਤ।
ਤੇ ਬਾਈ ਕਦੇ ਆਏਂ ਨਹੀਂ ਫੀਲ ਹੋਇਆ ਵੀ ਜਾਂ ਲੋਕ ਨਹੀਂ ਪਿੰਡ ਚ ਆਂਹਦੇ ਵੀ ਯਾਰ ਇਹ ਅੱਡ ਹੀ ਨਹੀਂ ਹੁੰਦੇ, ਪਿੰਡ ਦੇ ਵੀ ਮੱਚਣ ਤਾਂ ਲੱਗ ਹੀ ਪੈਂਦੇ ਹੁੰਦੇ ਹਨਾ?
ਬਹੁਤ ਕੁਛ ਚੱਲੀ ਜਾਂਦਾ ਪਿੰਡਾਂ 'ਚ। ਪਿੰਡਾਂ 'ਚ ਅਗਲਾ ਪਹਿਲਾਂ ਸੋਚਦਾ ਵੀ ਅੱਡ ਕਿਸ ਹਿਸਾਬ ਨਾਲ ਕਰਾਈਏ, ਇਕੱਠੇ ਤਾਂ ਰਹਿਣ ਨਹੀਂ ਦਿੰਦੇ, ਅੱਜ ਕੱਲ੍ਹ ਟਾਈਮ ਹੀ ਇਹੋ ਜਿਹਾ।
ਹਾਂ ਹਾਂ, ਮੈਂ ਉਹੀ ਗੱਲ
ਸੋਚ ਪਹਿਲਾਂ ਹੁੰਦੀ ਹੈ ਵੀ ਕੋਈ ਵਿਰਲ ਮਿਲੇ ਸਾਲੀ ਕਿਸੇ ਪਾਸਿਓਂ ਮਾੜੀ ਜਿਹੀ।
ਤੇ ਫੂਕਾਂ ਤਾਂ ਮਾਰਦੇ ਹੋਣੇ ਪਿੰਡ ਦੇ?
ਫੂਕਾਂ ਬਈ ਆਪਾਂ ਜੇ ਵਿਰਲ ਦੇਵਾਂਗੇ ਤਾਂ ਫੂਕ ਫੇਰ ਹੀ ਮਾਰੂਗੀ, ਜੇ ਬਾਰ ਖੋਲਾਂਗੇ ਤਾਂ ਲਾਈਟ ਪਊਗੀ।
ਤੇ ਇੱਕ ਬਾਈ ਹੁਣ ਮੈਂ ਤੇਰੇ ਨਾਲ ਇਹ ਗੱਲ ਕਰਨੀ ਚਾਹੁੰਦਾ ਵੀ ਜਿਵੇਂ ਹੁਣ ਤੁਸੀਂ ਚਾਰ ਭਰਾ ਹਨਾ, ਤੇ ਚਾਰਾਂ ਦਾ ਚਲੋ ਅੱਡੋ ਅੱਡ ਕੋਈ ਫੰਕਸ਼ਨ ਵੀ ਆ ਗਿਆ ਜਾਂ ਕੋਈ ਰਿਸ਼ਤੇਦਾਰੀ 'ਚ ਕਿਤੇ ਆਉਣ ਜਾਣ ਹਨਾ, ਜਾਂ ਕੋਈ ਜਿਵੇਂ ਬੱਚੇ ਆ ਜਾਂ ਘਰ ਵਾਲੀਆਂ ਜਾਂ ਕੋਈ ਗਾਂਹ ਰਿਸ਼ਤੇਦਾਰੀਆਂ 'ਚ, ਤੇ ਜਿਹੜਾ ਤੁਹਾਡਾ ਵੀ ਜਿਵੇਂ ਹੁਣ ਖਰਚ ਪਾਣੀ ਆ ਹਨਾ, ਉਹ ਸਾਰਾ ਇਕੱਠਾ ਇੱਕ ਬੰਦੇ ਕੋਲ ਹੀ ਆ?
ਸਾਰਾ ਇੱਕ ਥਾਂ ਹੀ ਹੈ। ਜਿਵੇਂ ਫੌਜ 'ਚ ਕਮਾਈ ਕਰਦਾ ਏ, ਉਹ ਵੀ ਇੱਕ ਥਾਂ ਹੀ ਆਉਂਦੀ ਹੈ।
ਠੀਕ ਹੈ।
ਬਾਹਰ ਫੈਮਿਲੀ ਸਾਡੀ ਕੁਛ ਰਹਿੰਦੇ ਆ, ਠੀਕ ਹੈ, ਮੈਂ ਵੀ ਬਾਹਰ ਗਿਆ, ਉੱਠ ਗਿਆ ਸੀ ਕੈਨੇਡਾ।
ਠੀਕ ਹੈ।
ਜਾਂ ਖੇਤੀ ਦਾ ਕੋਈ ਵੀ ਕੰਮ ਆ ਸਾਡਾ, ਬਿਜ਼ਨਸ ਘੋੜੀਆਂ ਦਾ ਕੁਛ ਵੀ ਹੈ, ਸਾਰਾ ਸਾਡਾ ਇੱਕ ਥਾਂ ਹੀ ਹੈ।
ਤੇ ਉਹ ਫਿਰ ਤੂੰ ਹੀ ਚਲਾਉਣਾ ਬਈ ਸਾਰਾ?
ਹਾਂ, ਉਹ ਹਿਸਾਬ ਕਿਤਾਬ ਮੇਰੇ ਕੋਲ ਹੀ ਹੈ।
ਠੀਕ ਹੈ।
ਬਾਕੀ ਨਾਲ ਸਾਰਿਆਂ ਨੂੰ ਪਤਾ ਹੀ ਹੁੰਦਾ ਫੈਮਿਲੀ ਚ, ਐਂ ਕਿਸੇ ਤੋਂ ਕੋਈ ਪੜਦਾ ਨਹੀਂ।
ਹਾਂ, ਉਹ ਤਾਂ ਆਪਣੇ ਆਮ ਘਰਾਂ 'ਚ ਪਤਾ ਹੀ ਹੁੰਦਾ।
ਹਾਂ। ਹੂੰ ਹੂੰ।
ਤੇ ਕਦੇ ਕਿਸੇ ਨੇ ਵੀ ਮੰਨ ਕੇ ਚੱਲ, ਜਾਂ ਜਿਵੇਂ ਤੇਰੀਆਂ ਵੱਡੀਆਂ ਛੋਟੀਆਂ ਭਰਜਾਈਆਂ ਜਾਂ ਭਰਾ ਜਾਂ ਕੋਈ ਹੋਰ, ਜਿਵੇਂ ਇਹਨਾਂ ਦੇ ਸਹੁਰੇ ਰੱਖ ਲਾ ਜਾਂ ਹਨਾ, ਕਦੇ ਕਿਸੇ ਨੇ ਆਏ ਨਹੀਂ ਰੱਖ ਲਾ ਜਾਂ ਹਨਾ, ਕਦੇ ਕਿਸੇ ਨੇ ਆਏ ਨਹੀਂ ਆਖਿਆ ਵੀ ਇਹ ਖਾ ਗਿਆ?
ਨਹੀਂ ਨਹੀਂ, ਸਾਨੂੰ ਤਾਂ ਪਰਿਵਾਰ ਹੀ ਇਹੋ ਜਿਹੇ ਮਿਲੇ।
ਅੱਛਾ, ਠੀਕ ਹੈ।
ਹਾਂ, ਕੁਦਰਤ ਨੂੰ ਪਰਮਾਤਮਾ ਨੂੰ ਘਰਾਂ ਵਾਲੇ ਵੀ ਸਾਡੇ ਐਂ ਮੰਨ ਕੇ ਚੱਲ, ਇਹ ਵੀ ਹੈ ਬਾਈਬਲ ਇਹ ਫੌਜੀ ਆਪਣਾ ਗੋਨਿਆਂ ਨੇ, ਮੈਂ ਇੱਥੇ ਤੇਰੇ ਗਵਾਂਢ ਹੀ ਮੱਲਣ।
ਹੂੰ। ਮੱਲਣ, ਹਾਂ ਹਾਂ।
ਤੇ ਸਾਡੇ ਤਾਂ ਕੋਈ ਬੁੜੀਆਂ ਦਾ ਵੀ।
ਤੇ ਬਾਈ?
ਬਾਈ ਅਜੇ ਤਿਆਰੀ ਕਰਦੇ ਆਂ ਦੀ।
ਅੱਛਾ, ਹਜੇ ਵਿਕਾਊ ਹੈ ਜਾਣੀ।
ਹਾਂ ਹਾਂ।
ਇਹਦੀ ਬੋਲੀ ਲੱਗਣੀ ਹੈ। ਠੀਕ ਆ। ਤੇ ਬਾਈ ਇਹ ਜਿਹੜਾ ਹਨਾ ਇਕੱਠ ਆ, ਇਹਦੇ 'ਚ ਮੰਨ ਕੇ ਚੱਲ ਬੰਦੇ ਤਾਂ ਇਕੱਠ ਕੱਟ ਜਾਂਦੇ ਹੁੰਦੇ ਆ, ਅਹਿਮ ਰੋਲ ਬੁੜੀਆਂ ਦਾ ਹੁੰਦਾ ਹਨਾ?
ਮੇਨ ਬੁੜੀਆਂ ਤੋਂ ਹੀ ਕੰਮ ਚੱਲਦਾ।
ਹਾਂ, ਬੁੜੀਆਂ ਤੋਂ ਹੀ ਚੱਲਦਾ।
ਬੰਦੇ ਛੇਤੀ ਕਦੇ ਨਹੀਂ ਅੱਡ ਹੁੰਦੇ ਇਹ ਜਿਹੜਾ।
ਹੁਣ ਇੱਥੇ ਨਾ ਬਾਈ ਕਈ ਥੱਲੇ ਕਮੈਂਟ ਕਰਨਗੀਆਂ ਬੀਬੀਆਂ ਭੈਣਾਂ, ਤੇ ਕਰਨਗੀਆਂ ਉਹੀ ਜਿਨ੍ਹਾਂ ਦੇ ਹੱਡ ਤੇ ਲੱਗੂਗੀ, ਜਿਨ੍ਹਾਂ ਨੇ ਆ ਕੇ ਕਲਿਆਰ।
ਨਹੀਂ, ਹੱਡ ਤੇ ਆਏ ਨਾ, ਜਿਹੜਾ ਬੁੜੀਆਂ ਹੁੰਦਾ, ਬੁੜੀ ਦੀ ਸੋਚ ਤੇ ਥੋੜੇ ਚਿਰ ਚ ਜੇ ਇਹ ਲੜ ਵੀ ਪੈਂਦੀਆਂ, ਮੰਨ ਕੇ ਚੱਲ ਬੁੜੀ ਲੜ ਪਏ, ਬਾਅਦ ਚ ਹੋ ਇਹਨਾਂ ਨੇ ਇੱਕ ਹੀ ਜਾਣਾ ਹੁੰਦਾ।
ਹੂੰ
ਪਰ ਉਦੋਂ ਸਾਰਾ ਦਿਨ ਜਦੋਂ ਪੁੱਠੀ ਉਂਗਲ ਚੱਲੀ ਜਾਣੀ, ਫਿਰ ਪਿੱਛੋਂ ਸੋਚ ਮਾੜੀ।
ਹੂੰ। ਥੋੜੀ ਜਿਹੀ ਪਿੱਛੋਂ ਵੀ ਚੱਲਦੀ ਹੁੰਦੀ ਹੈ ਬਾਈ।
ਉਹ ਤਾਂ ਹੁਣ ਤਾਂ ਪੜ੍ਹੇ ਲਿਖੇ ਪਰਿਵਾਰ ਆ ਗਏ, ਠੀਕ ਹੈ ਨਾ, ਹੁਣ ਤਾਂ ਬਹੁਤ ਫਰਕ ਹੈ।
ਹੂੰ, ਹੁਣ ਤਾਂ ਫਰਕ ਆ।
ਹੁਣ ਤਾਂ ਬਹੁਤ ਫਰਕ ਹੈ ਸੋਚ ਦਾ, ਪਰ ਰੌਲਾ ਤੇ ਹੈ।
ਇੱਕ ਦਿਨ ਮੈਂ ਨਾ ਪੋਡਕਾਸਟ 'ਚ ਗਿਆ, ਉੱਥੇ ਮੈਂ ਕਰਿਆ ਪੋਡਕਾਸਟ ਤੇ ਮੈਨੂੰ ਇੱਕ ਭੈਣ ਦਾ ਫੋਨ ਆਇਆ। ਮੈਨੂੰ ਕਹਿੰਦੀ ਵੀ ਤੁਸੀਂ ਸੱਸਾਂ ਤੇ ਵੀ ਬੋਲੋ ਬਾਈ, ਸੱਸਾਂ ਵੀ ਤੰਗ ਕਰਦੀਆਂ। ਮੈਂ ਕਿਹਾ ਭੈਣੇ ਗੱਲ ਸੁਣ, ਮੈਂ ਕਿਹਾ ਸੱਸਾਂ ਨਹੀਂ ਤੰਗ ਕਰਦੀਆਂ ਗਾਂ, ਉਹ ਤੁਹਾਡੀਆਂ ਨਨਾਣਾਂ ਹੀ ਤੰਗ ਕਰਾਉਂਦੀਆਂ।
ਹਾਂ,
ਜਿਹੜੀ ਬੁੜੀ ਆਪਦੀ ਧੀ ਮਗਰ ਲੱਗ ਕੇ ਆਪਦੀ ਨੂੰਹ ਨਾਲ ਲੜਦੀ ਹੈ ਨਾ, ਮੈਂ ਉਹਨੂੰ ਦਰ ਫਿੱਟੇ ਮੂੰਹ ਆਣਾ।
ਸਹੀ ਹੈ।
ਕਿਉਂ ਧੀ ਨੇ ਨਹੀਂ ਸਾਂਭਣਾ ਹੁੰਦਾ, ਸਾਂਭਣਾ ਨੂੰਹ ਨੇ ਹੀ ਹੁੰਦਾ ਲਾਸਟ ਬੜਾ।
ਗਾਂਹ ਆਪਣੇ ਅੱਜ ਆਪਾਂ ਉਹਨਾਂ ਨੂੰ ਦੇਖਦੇ, ਗਾਂਹ ਵੀ ਦੇਖੋ ਨਾ, ਇਹ ਟਾਈਮ ਆਪਣੇ ਤੇ ਵੀ ਆਉਣਾ।
ਹਾਂ, ਆਪਣੇ ਤੇ ਵੀ ਆਉਣਾ, ਸਹੀ ਗੱਲਾਂ ਬਾਈ ਇਹ।
ਇਹ ਆਪਣੇ ਤੇ ਵੀ ਆਉਣਾ।
ਹਾਂ, ਤੇ ਬਾਈ ਜਿਵੇਂ ਹੁਣ ਤੁਹਾਡਾ ਖੇਤੀਬਾੜੀ ਦਾ ਕੰਮ ਆ ਹਨਾ, ਨਾਲ ਘੋੜਿਆਂ ਦਾ ਵਪਾਰ ਆ, ਤੇ ਜਿਵੇਂ ਤੁਹਾਡੀਆਂ ਜਿਹੜੀਆਂ ਵਾਈਫ ਆ ਹਨਾ ਤਿੰਨਾਂ ਭਰਾਵਾਂ ਦੀਆਂ, ਉਹ ਤੁਹਾਡੇ ਨਾਲ ਪੂਰਾ ਹੱਥ ਵਟਾਉਂਦੀਆਂ?
ਹਾਂਜੀ ਹਾਂਜੀ। ਪੂਰਾ ਸੰਯੋਗ, ਜੇ ਅਸੀਂ ਨਹੀਂ ਘਰੇ, ਠੀਕ ਹੈ, ਤਾਂ ਹੋਰ ਸਮਾਂ ਘੋੜਿਆਂ ਨੂੰ ਪੱਠੇ ਖੋਲ ਕੇ ਵੀ ਬੰਨ੍ਹਦੇ ਨੇ।
ਹੂੰ। ਠੀਕ ਆ।
ਇਹ ਨਹੀਂ ਕੋਈ ਚੱਕਰ, ਪੜ੍ਹੀਆਂ ਲਿਖੀਆਂ, MA BA ਸਾਰਾ ਫੁੱਲ ਸਟੱਡੀ ਕਰੀ ਹੋਈ ਹੈ, ਕੋਈ ਐ ਨਹੀਂ, ਘਰੇ ਕੰਮ ਫੁੱਲ ਕਰਦੇ।
ਹੂੰ। ਤੇ ਨਾ ਹੀ ਉਹਨਾਂ ਨੇ ਕਦੇ ਐਂ ਸੋਚਿਆ ਹਨਾ ਵੀ ਜਿਵੇਂ ਬਈ ਅਸੀਂ ਕਣੀ ਆਹ ਲਿੱਦ ਚ ਕਈ ਤਾਂ ਨਫ਼ਰਤ ਕਰਦੀਆਂ, ਤੇ ਇਹ ਵੀ ਕਰਮਾਂ ਵਾਲੀਆਂ ਬਈ ਵਾਧਾ ਉੱਥੇ ਹੀ ਕਰਦੀਆਂ ਜਿੱਥੇ ਇਹਨਾਂ ਦਾ ਸਤਿਕਾਰ ਹੁੰਦਾ।
ਨਾ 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 ਨਾ। ਇਹ ਤਾਂ ਕੋਈ ਬਿਜ਼ਨਸ, ਕੋਈ ਵੀ ਬਿਜ਼ਨਸ ਹੈ, ਸਾਰੇ ਪਰਿਵਾਰ ਦਾ ਵਿੱਚ ਲਗਾ ਨਾ ਉਹਦੇ, ਉਹ ਫੇਰ ਹੀ ਕਾਮਯਾਬ ਹੁੰਦਾ, ਨਹੀਂ ਉਹ ਨਹੀਂ ਹੁੰਦਾ ਗਾ।
ਹੂੰ। ਹਾਂ, ਉਹੀ ਚੱਲਦਾ, ਉਹੀ ਚੱਲਦਾ। ਤੇ ਊਂ ਬਾਈ ਇਹ ਜਿਹੜਾ ਘੋੜਿਆਂ ਦਾ ਬਿਜ਼ਨਸ ਆ, ਇਹ ਤਾਂ ਠੀਕ ਆ।
ਬਹੁਤ ਵਧੀਆ, ਸਾਨੂੰ ਤਾਂ ਬਹੁਤ ਵਧੀਆ ਲੱਗੇ। ਵਿੱਚ ਲੋਕ ਕਹਿ ਵੀ ਦਿੰਦੇ ਤਾਂ ਐਂ ਆ ਜਾਂ ਉਹ ਐ, ਪਰ ਆਪਾਂ
ਹੂੰ। ਹੋਰ ਤਾਂ ਗੱਲਾਂ ਦੀਆਂ ਗੱਲਾਂ, ਬੰਦਾ ਨਸ਼ਾ ਨਹੀਂ ਕਰਨ ਲੱਗਦਾ ਜਿਹੜਾ ਇੱਧਰ ਪਏ।
ਨਾ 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 ਬਈ, ਨਸ਼ੇ ਦੇ ਨੇੜੇ ਦੇ ਵੀ ਨਹੀਂ ਜਾਂਦਾ ਬੰਦਾ।
ਇਹ ਨਸ਼ਾ ਛੁੱਟਦਾ ਨਹੀਂ,
ਹਾਂ, ਇਹ ਛੁੱਟਦਾ ਨਹੀਂਗਾ, ਜਿਹਨੂੰ ਇਹ ਲੱਗ ਗਿਆ ਉਹ ਨਹੀਂ ਛੱਡ ਸਕਦਾ ਸਾਰੀ ਉਮਰ।
ਹੋਰ ਤੇ ਲੱਗਦਾ ਨਹੀਂ। ਹੂੰ। ਹਾਂ, ਕਿਉਂਕਿ ਮੈਂ ਵੇਖਿਆ ਨਾ ਜਿਹੜੇ ਬੰਦਿਆਂ ਨੇ ਘੋੜੀਆਂ ਪਹਿਲਾਂ ਰੱਖ ਕੇ ਵੇਚ ਵੀ ਦਿੱਤੀਆਂ ਸੀ, ਦੂਰੀ ਯਾਰ ਫੇਰ ਲੈ ਲਈਆਂ।
ਮੈਂ ਜਦੋਂ ਬਾਹਰ ਗਿਆ, ਮੈਂ ਸਾਰੀਆਂ ਵੇਚੇ ਘੋੜੇ, ਇੱਕ ਰਹਿ ਗਿਆ ਸੀ ਮੇਰੇ ਕੋਲੇ।
ਠੀਕ ਆ।
ਮੇਰਾ ਮਨ ਹੀ ਨੀ ਲੱਗਿਆ ਉੱਥੇ।
ਫੇਰ ਆ ਗਿਆ।
ਹਾਂ, ਕੈਨੇਡਾ ਮੈਨੂੰ ਹੁਣ ਵੀ ਮੈਂ ਜਾ ਸਕਦਾ, ਪਰ ਨਹੀਂ, ਮੇਰਾ ਜੀਅ ਨਹੀਂ ਕਰਦਾ ਉੱਥੇ ਜਾਣ ਨੂੰ।
ਯਾਨੀ ਘੋੜੀਆਂ ਦਾ ਪਿਆਰ ਆ ਜਿਹੜਾ ਉਹ ਫੇਰ ਖਿੱਚ ਲਿਆਇਆ ਹੈ।
ਹਾਂ, ਯਾਰ ਕਿਸੇ ਦੀ ਗੁਲਾਮੀ ਕਿਉਂ ਕਰੋ, ਇੱਥੇ ਕਰੋ ਨਾ ਕੰਮ।
ਠੀਕ ਆ।
ਕੰਮ ਹੈ ਨਹੀਂ ਆਪਣੇ।
ਸਹੀ ਗੱਲ ਆ ਬਾਈ, ਸਹੀ।
ਇੱਥੇ ਕਰਕੇ ਨਹੀਂ ਖੁਸ਼, ਉੱਥੇ ਦਿਹਾੜੀ ਜ਼ਰੂਰ ਕਰ ਲਾ।
ਹਾਂ, ਉੱਥੇ ਤਾਂ ਬਾਈ ਹੁਣ ਤਾਂ ਕੰਮ
ਹਾਂ, ਉੱਥੇ ਕਿਸੇ ਦੀ ਗੁਲਾਮੀ ਕਰ ਲਾਂਗੇ, ਇੱਥੇ ਆਪ ਬੰਦੇ ਰੱਖ ਕੇ ਕੰਮ ਨਹੀਂ ਕਰਾ ਸਕਦੇ।
ਬਾਕੀ ਉੱਥੇ ਜਿਹੜੇ ਪੁਰਾਣੇ ਪਰਿਵਾਰ ਸੈੱਟ ਆ ਉਹ ਤਾਂ ਠੀਕ ਆ, ਜਿਹੜਾ ਹੁਣ ਨਵਾਂ ਬੱਚਾ ਜਾਂਦਾ ਉਹਨੂੰ ਬਹੁਤ ਔਖਾ ਬਾਈ ਉੱਥੇ ਰਹਿਣਾ।
ਬਹੁਤ ਮੁਸ਼ਕਲ ਆਉਂਦੀਆਂ ਬਈ ਜਦੋਂ ਇੱਕ ਮੰਨ ਕੇ ਚਲੋ ਤਾਂ ਆਪਣੇ ਛੱਡੋ, ਆਪਾਂ ਇੱਥੋਂ ਆਪਦੇ ਘਰ ਛੱਡ ਕੇ ਦੂਸਰੇ ਪਿੰਡ ਜਾ ਕੇ ਕਿਤੇ ਜਾਂ ਸ਼ਹਿਰ ਰਹਿਣਾ ਹੋਵੇ।
ਹਾਂ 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 ਬਾਈ, ਜੀ ਨਹੀਂ ਲੱਗਦਾ। ਸਾਡੇ, ਮੈਂ ਤੈਨੂੰ ਗੱਲ ਦੱਸਦਾ, ਕੈਨੇਡਾ ਤਾਂ ਬਾਹਲੀ ਦੂਰ ਦੀ ਗੱਲ ਆ, ਸਾਡੇ ਨਾਲ ਨਾ ਇੱਕ ਕੁੜੀ ਕੰਮ ਕਰਦੀ ਸੀਗੀ ਆ ਸ਼ਾਰਟ ਮੂਵੀਆਂ 'ਚ, ਉਹਨੂੰ ਅੱਜ 18-20 ਦਿਨ ਹੋਏ ਆ ਗਈ ਨੂੰ, ਤੇ ਉਹਨੇ ਅੱਜ ਉਧਰੋਂ ਫਲੈਟ ਲੈ ਲਈ, ਆਉਂਦੀ ਆ, ਹਾਂਗਕਾਂਗ ਗਈ ਸੀਗੀ, 6 ਮਹੀਨਿਆਂ ਦਾ ਟੂਰ ਸੀਗਾ ਉਹਦਾ, ਕੋਈ ਕੰਪਨੀ ਲਗਾਈ ਸੀ ਉਹਨੂੰ ਉਧਰ।
ਵੱਡੀ ਗੱਲ ਤਾਂ ਵੱਡੇ ਭਰਾ ਇੱਕ ਚੀਜ਼ ਨੋਟ ਕਰੀ ਹੈ ਮੈਂ ਤਾਂ, ਠੀਕ ਹੈ, ਆਪਣੇ ਇੱਥੇ ਗਰੀਬ ਪਰਿਵਾਰ ਮੰਨ ਲਾ ਸੀ ਕੋਈ ਵੀ ਰੱਖ ਲਾ, ਹਰੇਕ ਕੋਲੇ ਛੱਤ ਹੈਗੀ ਹੈ ਰਹਿਣ ਨੂੰ ਆਪਦੀ, ਠੀਕ ਹੈ ਨਾ।
ਹੂੰ। ਹਾਂ ਹਾਂ, ਹੈਗੀ ਬਈ, ਹੈਗੀ ਹੈਗੀ ਹੈਗੀ।
ਦੂਜੀ ਗੱਲ 6 ਮਹੀਨਿਆਂ ਦਾ ਕਣਕ ਲੈ ਕੇ ਉਹਨਾਂ ਦੀ ਆਟਾ, ਸਾਲ ਦਾ ਨਹੀਂ 6 ਮਹੀਨਿਆਂ ਦਾ ਹੋਊਗਾ ਹੀ ਹੋਊਗਾ, ਠੀਕ ਹੈ।
ਕੁੱਲ ਢਿੱਡ ਭਰ ਕੇ ਰੋਟੀ ਖਾਂਦਾ। ਰੱਖ ਹਾਂ, ਰੱਖਿਆ ਪਿਆ, ਰੱਖਿਆ ਪਿਆ, ਰੱਖਿਆ ਪਿਆ।
ਉੱਥੇ ਕਿੰਨਾ ਚਾਹੇ ਲੈਂਡਲੋਰਡ ਆ, ਉਹਦੇ ਕੋਲ ਹਫ਼ਤੇ ਦਾ ਆਟਾ ਨਹੀਂ ਹੋਣਾ।
ਬਸ ਹਾਂ, ਉੱਥੇ ਤਾਂ ਦੂਜਾ ਹੀ ਆਊਗਾ ਸੱਜਰਾ।
ਹਾਂ, ਉੱਥੇ ਤਾਂ ਮੁੜ ਕੇ ਨਾ ਹੀ ਲੈ ਕੇ ਰੱਖਣ ਉਹ।
ਸਹੀ ਗੱਲ ਆ ਬਾਈ।
ਹਾਂ ਠੀਕ ਹੈ, ਜਿਹੜਾ ਦਾ ਜੁਗਾੜ ਸੈੱਟ ਹੈ, ਵਧੀਆ ਧੰਦਾ ਮੰਨ ਕੇ ਚੱਲ ਬਿਜ਼ਨਸ ਚੱਲੇ ਵੇ ਆ, ਵਧੀਆ ਵੀ ਐ ਨਹੀਂ ਕੋਈ ਆਪਾਂ ਕਹਿੰਦੇ, ਪਰ ਜਿਹੜੀ ਗੱਲ ਵੀ ਇੱਥੋਂ ਜ਼ਮੀਨਾਂ ਵੇਚ ਕੇ ਜਿਵੇਂ ਮੰਨ ਕੇ ਚੱਲ,
ਹੂੰ। ਉਹ ਤਾਂ ਬਾਈ ਫਿਰ ਜਮਾਂ ਘਾਟੇ ਵਾਲਾ ਸੌਦਾ ਹੀ ਹੈ ਨਾ, ਵੀ ਇਧਰੋਂ ਪਿਓ ਦਾਦੇ ਦੀ ਜਾਇਦਾਦ ਗਵਾ ਕੇ ਹਨਾ, ਤੇ ਉਧਰ ਕੀ ਕਰ ਲਾਂਗੇ ਯਾਰ।
ਹਾਂ, ਜਿਹੜੀ ਚੀਜ਼ ਆਪਣੇ ਕੋਲ ਬਣੀ।
ਜਿਹੜੇ ਬਾਪੂਆਂ ਨੇ ਕਦੇ ਦਿੱਲੀ ਦੀਆਂ ਬਰੂਹਾਂ ਤੇ ਰਾਤਾਂ ਕੱਟ ਕੇ ਪੋਹ ਮਾਘ ਦੀਆਂ ਤੇ ਜ਼ਮੀਨਾਂ ਆਪਣੀਆਂ ਬਚਾਈਆਂ ਹਨਾ, ਤੇ ਅੱਜ ਆਪਾਂ ਉਹਨੂੰ ਮਿੰਟ 'ਚ ਹੀ ਇਉਂ ਕਰ ਜਾਂਦੇ ਆ, ਤੇ ਫਿਰ ਯਾਰ ਦਰ ਫਿਟੇ ਮੂੰਹ ਐ ਜੀ ਲਾਤ ਜੰਮ।
ਹਾਂ ਤਾਂ
ਤੇ ਹੁਣ ਆਪਾਂ ਕਰਦੇ ਆਂ ਬਾਈ ਫੌਜੀ ਸਾਹਿਬ ਨਾਲ ਗੱਲ। ਬਾਈ ਪਹਿਲਾਂ ਤਾਂ ਐਂ ਦੱਸੋ ਤੁਹਾਡੀ ਡਿਊਟੀ ਕਿੱਥੇ ਆ?
ਮੇਰੀ ਡਿਊਟੀ ਵੀਰੇ ਬੰਗਲੌਰ ਹੈ ਤੇ ਮੈਂ ਜਿਹੜਾ ਪੈਰਾ ਕਮਾਂਡੋ 'ਚ ਹਾਂ।
ਅੱਛਾ, ਠੀਕ ਆ।
ਹਾਂਜੀ।
ਇਹ ਜਾਨੀ BSP ਤੇ ਆਰਮੀ ਤੋਂ ਹਟ ਕੇ ਆ।
ਹਾਂਜੀ ਹਾਂਜੀ, ਆਰਮੀ ਤੋਂ ਹਟ ਕੇ ਪੈਰਾ ਸਪੈਸ਼ਲ ਫੋਰਸ ਕਹਿੰਦੇ।
ਠੀਕ ਆ।
ਹਾਂਜੀ।
ਤੇ ਬਾਈ ਕਿੰਨਾ ਟਾਈਮ ਹੋ ਗਿਆ?
ਮੈਨੂੰ ਵੀਰੇ ਹੋ ਗਏ 14 ਸਾਲ।
ਅੱਛਾ, ਨੌਕਰੀ ਕਰਦੇ ਹੋ।
ਹਾਂ, ਮੇਰੇ ਬਸ 2 ਸਾਲ 2.5 ਸਾਲ ਬਚੇ ਆ ਪੈਨਸ਼ਨ ਦੇ ਵਿੱਚ। ਉਸ ਤੋਂ ਬਾਅਦ ਚ ਇੱਧਰ ਹੀ ਬ੍ਰਦਰ ਹੋਰਾਂ ਦੇ ਨਾਲ ਆਪਾਂ।
ਠੀਕ ਹੈ। ਘੋੜੀਆਂ ਦਾ ਸ਼ੌਂਕ ਤੈਨੂੰ ਵੀ ਕਾਫੀ।
ਬਹੁਤ ਜੀ ਬਹੁਤ, ਮੇਰਾ ਤਾਂ ਟੈਟੂ ਵੀ ਬਣਿਆ ਹੋਇਆ ਦੇਖੋ।
ਅੱਛਾ, ਲੈ ਵੀ ਮਿੱਤਰੋ, ਆਵੇ ਆਏ ਹੁੰਦਾ ਪਿਆਰ ਆ, ਟੈਟੂ ਬਣਿਆ ਬਾਈ ਦੇ।
ਹਾਂ।
ਕਰਦਾ ਫੌਜ ਦੀ ਨੌਕਰੀ ਆ, ਪਰ ਜਿਹੜਾ ਮਾਣ ਆ ਨਾ ਉਹ ਘਰੇ ਘੋੜੀਆਂ 'ਚ ਹੀ ਰਹਿੰਦਾ।
ਮਨ ਘਰੇ ਰਹਿੰਦਾ ਘੋੜੀਆਂ 'ਚ।
ਤੇ ਬਾਈ ਫੌਜਣ ਵੀ ਨਾਲ ਹੀ ਆ
ਨਹੀਂ, ਉਹ ਘਰੇ ਰਹਿੰਦੇ ਜੀ।
ਪਿੰਡ, ਉਹਨਾਂ ਨੂੰ ਸ਼ੌਂਕ ਕਿੰਨਾ ਕਾ?
ਹਾਂ, ਪਿੰਡ ਰਹਿੰਦੇ। ਉਹਨਾਂ ਨੂੰ ਵੀ ਬਹੁਤ ਆ ਜੀ।
ਹੱਥ ਵਟਾਉਂਦੀ ਆ ਬਾਈ ਤੁਹਾਡੇ ਨਾਲ ਪੂਰਾ?
ਹਾਂ ਹਾਂ ਵਧੀਆ।
ਬਹੁਤ ਜੀ, ਪਿੰਡ ਹੀ।
ਕਿਤੇ ਕੁਰ ਕੁਰ ਤਾਂ ਨਹੀਂ ਕਰਦੀ ਵੀ ਮੇਰੇ ਘਰ ਵਾਲਾ ਮੁਲਾਜ਼ਮ ਆ ਤੇ ਤੁਸੀਂ
ਨਾ
ਨਾ ਨਾ ਮਤਲਬ
ਨਾ ਨਾ, ਉੱਦਾਂ ਦੀ ਗੱਲ ਹੀ ਹੈ ਨਹੀਂ ਸਗੋਂ ਕੋਈ ਵੀ।
ਉਹ ਮੈਥੋਂ ਕਾ? ਅੱਛਾ, ਯਾਨੀ ਪਿਆਰ ਆ ਪੂਰਾ।
ਬਹੁਤ ਬਹੁਤ ਜੀ।
ਤੇ ਬਾਈ ਜਿਹੜਾ ਤੁਸੀਂ ਫੌਜ 'ਚ ਭਰਤੀ ਹੋਏ, ਜਦੋਂ ਭਰਤੀ ਹੋਏ ਉਦੋਂ ਕਿੰਨੀਆਂ ਕੁ ਦਿੱਕਤਾਂ ਆਈਆਂ?
ਫੌਜ 'ਚ ਪਹਿਲਾਂ ਤਾਂ ਪ੍ਰੈਕਟਿਸ ਵਾਹਵਾ ਲਾਉਣੀ ਪਈ, ਉਦੋਂ ਬਾਅਦ 'ਚ ਮੈਂ ਭਰਤੀ ਹੋਇਆ ਤੇ ਭਰਤੀ ਹੋਣ ਦੇ ਨਾਲ ਮੈਨੂੰ ਪੈਰਾ ਐਸਐਫ ਦਾ ਪਤਾ ਲੱਗਾ ਜੀ।
ਠੀਕ
ਫਿਰ ਇਹਦੇ ਲਈ ਅਲੱਗ ਟ੍ਰੇਨਿੰਗ ਲੈਣੀ ਪੈਂਦੀ ਹੈ।
ਠੀਕ ਹੈ। ਅੱਛਾ।
ਅਸੀਂ ਉਹ ਜਿਹੜੇ ਜਹਾਜ਼ ਤੋਂ ਜੰਪ ਕਰਦੇ ਦੇਖੇ ਹੋਣੇ ਆ ਵੀਡੀਓ ਦੇ ਵਿੱਚ, ਅਸੀਂ ਉਹਨਾਂ 'ਚ ਹੈ।
ਹਾਂ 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 ਹਾਂ, ਠੀਕ ਆ।
ਹਾਂ।
ਫਿਰ ਤੇਰਾ ਮਿੱਤਰਾ ਘੋੜੀਆਂ ਰੱਖਣ ਵਾਲਾ ਹੀ ਦਿਲ ਆ।
ਹਾਂ, ਮੇਰਾ ਦਿਲ ਘੋੜੀਆਂ ਰੱਖਣ ਵਾਲਾ।
ਕਿਉਂਕਿ ਬਾਈ ਇੱਕ ਹਾਂ
ਮੈਂ ਸਿਰੇ ਦੀ ਆਰਮੀ ਛੱਡ ਕੇ ਬਸ ਮੇਰੇ 2 ਸਾਲ ਬਚੇ ਆ, ਉਦੋਂ ਬਾਅਦ 'ਚ ਆ ਕੇ ਆਪਾਂ ਇਹੀ ਕੰਮ ਕਰਨਾ ਜੀ।
ਇਹ ਨਾ ਇੱਕ ਗੱਲ ਆ ਬਾਈ, ਹੋਰ ਸ਼ੌਂਕ ਹਰੇਕ ਪਗਾ ਲਊਗਾ, ਪਰ ਜਿਹੜਾ ਘੋੜਾ ਘੋੜੀ ਰੱਖਣਾ ਨਾ ਉਹਦੇ ਲਈ ਦਿਲ ਐਡਾ ਚਾਹੀਦਾ।
ਕਿਉਂਕਿ
ਹੂੰ।
ਇਹ 'ਚ ਬਹੁਤ ਨੁਕਸਾਨ ਵੀ ਬਹੁਤ ਨੁਕਸਾਨ।
ਜੇ ਤਾਂ ਬੰਦਾ ਬਈ ਪਹਿਲੀਆਂ 'ਚ ਹੀ ਚੱਲ ਪਏ ਵੀ ਨਫਾ ਕਿੰਨਾ ਹੋਊਗਾ ਹਨਾ, ਫੇਰ ਨਫੇ ਨੁਫੇ ਤਾਂ ਇਹੋ ਜਿਹੀ ਦਿੰਦੀਆਂ।
ਬਿਜ਼ਨਸ ਕੋਈ ਬਿਜ਼ਨਸ ਤਾਂ ਕੋਈ ਵੀ ਹੈ, ਪਹਿਲਾਂ ਪਹਿਲਾਂ ਨੁਕਸਾਨ ਸੋਚੋ।
ਜੇ ਸ਼ੌਂਕ ਨਾਲ ਰੱਖੀਆਂ, ਹਾਂ, ਘਾਟਾ ਪਹਿਲਾਂ, ਘਾਟਾ ਪਹਿਲਾਂ। ਤੇ ਬਾਈ ਫਿਰ 2 ਸਾਲ ਰਹਿ ਗਏ ਤੇ ਉਦੋਂ ਬਾਅਦ ਪਿੰਡ ਹੀ
ਉਦੋਂ ਬਾਅਦ ਚ ਪਿੰਡ ਆ ਕੇ ਬਸ।
ਹੋਰ ਨਾਲ ਜੌਬ ਕਰੇਗਾ ਕਿ ਘੋੜੀਆਂ ਵਾਲੇ ਪਾਸੇ?
ਨਾ ਨਾ, ਜਾਨਵਰ ਹੀ ਰੱਖਾਂਗੇ ਬਸ ਨਾਲ ਹੀ।
ਠੀਕ ਆ।
ਹੂੰ।
ਤੇ ਬਸ ਆਪਦੇ ਸ਼ੌਂਕ ਨੂੰ ਹੀ ਗਾਂਹ ਵਧਾਏਗਾ।
ਹਾਂ, ਸ਼ੌਂਕ ਨੂੰ ਗਾਂਹ ਵਧਾਵਾਂਗੇ। ਮੈਂ ਬਹੁਤ ਉੱਠਦੀ ਹੈ।
ਉਹ ਲੱਛ ਤਾਂ ਬਹੁਤ ਉੱਠਦੀ ਹੋਣੀ ਆ ਉੱਥੇ ਜਦੋਂ
ਮੈਂ ਹੁਣ ਮਹੀਨਾ ਆਉਣਾ ਘਰੇ ਤਾਂ ਮੈਂ ਮਹੀਨੇ 'ਚੋਂ ਰਿਸ਼ਤੇਦਾਰੀ 'ਚ ਵੀ ਇੱਕ ਦਿਨ ਨਹੀਂ ਜਾਂਦਾ।
ਘੋੜੀਆਂ ਨਾਲ ਹੀ ਲੱਗਣਾ।
ਬਸ ਘੋੜੀਆਂ ਨਾਲ ਹੀ ਲਗਾਉਣਾ। ਕਦੇ ਡਾਕਟਰ ਨੇ ਜਾਣਾ ਹੁੰਦਾ, ਘੋੜੀ ਦੇਖਣ ਜਾ ਵੜੇ, ਜਾਂ ਫਿਰ ਘਰੇ ਹੀ ਸਵਾਰੀ ਸਵੂਰੀ ਕਰ ਲਈ ਘੋੜੀਆਂ ਤੇ।
ਹੂੰ
ਮੈਂ ਵੀਡੀਓ ਵੀ ਪਾਉਂਦਾ ਰਹਿੰਦਾ। ਆਪਾਂ ਵੀ YouTube
ਠੀਕ ਆ,
ਬਾਕੀ ਨਹੀਂ ਅੜਬ ਤੋਂ ਅੜਬ ਹੋਵੇ, ਹਰੇਕ ਤੇ ਚੜ ਜਾਂਦਾ ਹੈ।
ਤੇ ਚੈਨਲ ਬਣਾਇਆ ਫੌਜੀ ਮੱਲੇ ਵਾਲਾ,
ਠੀਕ ਆ।
ਤੇ ਆਪਣੇ ਚੈਨਲ ਤੇ ਵੀ ਉਹ ਵੀ ਘੋੜੀਆਂ ਦੇ ਫੋਟੋ ਵੀਡੀਓ ਵਾਡੀਓ ਪਾਉਂਦੇ ਹੁੰਦੇ ਆਪਾਂ, ਸੇਲ ਵਾਲੀਆਂ ਘੋੜੀਆਂ ਜੋ ਵੀ ਆਪਣੇ ਕੋਲੇ ਆਉਂਦੀਆਂ।
ਹਾਂ ਹਾਂ, ਮੈਂ ਵੇਹਣਾ ਹੁੰਦਾ, ਵੇਹਣਾ ਹੁੰਦਾ, ਵੇਹਣਾ। ਤੇ ਇਹ ਬਾਈ ਆ ਪਰਮਾ, ਇਹ ਵੀ ਬਾਈ ਹੋਰਾਂ ਦਾ ਬਰਦ ਘਰੇ ਹੁੰਦੀ ਆ, ਕਦੇ ਖਰਖਰਾ ਮਾਰ ਲਿਆ।
ਖੇਤੀ ਦਾ ਸਾਰਾ ਸਾਰਾ ਕੁਛ ਇਹਨੇ।
ਹਾਂ ਬਾਈ, ਖੇਤੀਬਾੜੀ ਨਾਲ ਘੋੜੀਆਂ ਦਾ ਕੰਮ ਵੀ ਸਾਂਭ ਸਮਾਈ।
ਹਾਂਜੀ। ਹਾਂ ਬਾਈ, ਹਾਂ।
ਤੇ ਕਦੇ ਆਏ ਨਹੀਂ ਸੋਚਿਆ ਯਾਰ ਵੀ ਡਾਕਟਰ ਤਾਂ ਉਹ ਆਪਣਾ ਬਾਹਰ ਤੁਰਿਆ ਫਿਰਦਾ ਹਨਾ, ਕਈ ਵਾਰੀ ਇਉਂ ਕਦੇ ਭਰਜਾਈ ਵਰਗੀਆਂ ਨੇ ਨਹੀਂ ਆਖਿਆ ਵੀ ਉਹ ਤਾਂ ਵਿਹਲਾ ਤੁਰਿਆ ਫਿਰਦਾ ਆਪਾਂ?
ਨਹੀਂ ਨਹੀਂ, ਕਦੇ ਵਿਚਾਰ ਹੀ ਨਹੀਂ। ਨਹੀਂ ਨਹੀਂ, ਸੋਚ ਵੀ ਨਹੀਂ ਆਉਂਦੀ ਮੈਨੂੰ।
ਹਾਂ, ਉਹ ਫੂਕ ਜੀ ਤਾਂ ਮਾਰਦੇ ਹੋਣੇ ਲੋਕ, ਮੰਨ ਜਾ ਗੱਲ।
ਉਹ ਤਾਂ ਮਾਰਦੇ ਆ।
ਹਾਂ, ਪਰ ਜੇ ਬੰਦਾ ਦਿਮਾਗ ਤੇ ਨਾ ਮਾਈਂਡ ਕਰੇ ਹਨਾ, ਤੇ ਫੇਰ ਸਾਂਝੇ ਘਰਾਂ ਨਾਲ ਦੀਆਂ ਰੀਸਾਂ ਵੀ ਨਹੀਂ।
ਹਾਂ ਹਾਂ, ਆਦਾ ਪਰਿਵਾਰ ਦਾ ਦੇਖਣਾ। ਹਾਂਜੀ।
ਤੇ ਉਹ ਬਾਈ ਤੁਸੀਂ ਸਾਂਝੇ ਰਹਿ ਕੇ ਬਣਾਇਆ ਤਾਂ ਬਹੁਤ ਕੁਛ ਹੋਊ ਹਨਾ।
ਬਹੁਤ ਕੁਛ ਬਾਈ, ਬਹੁਤ। ਹਾਂਜੀ।
ਜੇ ਕਿਤੇ ਇਕੱਲੇ ਇਕੱਲੇ ਹੁੰਦੇ ਫੇਰ ਤਾਂ ਇੰਨੀ ਚੀਜ਼ ਨਹੀਂ ਨਾ ਬਣ।
ਨਹੀਂ ਬਣਦੀ ਬਈ, ਇਕੱਲਾ ਬੰਦਾ ਕੀ ਕਰ ਸਕਦਾ?
ਏਕਤਾ 'ਚ ਬਲ ਤਾਂ ਹੈਗਾ ਬਾਈ।
ਬਲ ਹੈਗਾ, ਹਾਂਜੀ।
ਬਾਕੀ ਇੱਕ ਗੱਲ ਬਾਈ ਹੋਰ ਵੀ ਆ, ਜੇ ਕਿਤੇ ਵਿਆਹ ਸ਼ਾਦੀ ਜਾਣਾ ਆਪਾਂ ਘਰੋਂ ਤਾਂ ਬੇਫਿਕਰੇ ਹੋ ਕੇ ਜਾਂਦੇ ਆ
ਹਾਂ ਬਾਈ, ਹਾਂ, ਸਹੀ ਗੱਲ।
ਹਾਂ, ਸਹੀ ਗੱਲ,
ਹਨਾ। ਹੁਣ ਜਿਵੇਂ ਬਾਈ ਤੇ ਲਾਲਾ, ਇਹ ਆਪਦਾ ਆ ਕੇ ਸ਼ੌਂਕ ਪੂਰ ਜਾਂਦਾ ਹਨਾ, ਤੇ ਜੇ ਇਹ ਇਕੱਲਾ ਬੰਦਾ ਹੁੰਦਾ ਤੇ ਮਗਰੋਂ ਇਹਦੇ ਘਰ ਵਾਲੀ ਘੋੜੀਆਂ ਥੋੜਾ ਸਾਂਭਦੀ ਸੀ ਹਨਾ,
ਕਿਤੇ ਵੀ ਜਾਣਾ ਹੂੰ ਹੂੰ। ਨਹੀਂ ਸਕਦਾ ਇਕੱਲਾ ਬੰਦਾ ਕੁਛ।
ਸਹੀ ਗੱਲ ਆ।
ਜਾਂ ਹੁਣ ਇਹਨੂੰ ਨਾਲ ਲੈ ਕੇ ਜਾਣਾ ਪੈਂਦਾ, ਜਾਂ ਉਹ ਆਪਦੇ ਪੇਕੀ ਰਿਹਾ ਕਰਦੀ ਉਹਨਾਂ ਚਿਰ ਹਨਾ।
ਹਾਂਜੀ।
ਹੂੰ।
ਇਹਦੇ ਹਿਸਾਬ ਨਾਲ ਬਾਈ ਫਿਰ ਏਕੇ ਨਾਲ ਦੀਆਂ ਤਾਂ ਚੀਜ਼ਾਂ ਹੈ ਨਹੀਂ ਹਨਾ।
ਨਹੀਂ ਹੈਗੀ।
ਨਹੀਂ ਹੈਗੇ।
ਉਹ ਲੋਕਾਂ ਨੂੰ ਰਹਿਣਾ ਚਾਹੀਦਾ ਏਕੇ 'ਚ ਹਨਾ।
ਇੱਕ ਸਹੀ ਹੈ।
ਇੱਕ ਸਹੀ ਹੈ ਵੀਰੇ, ਇੱਕ ਪਰੇ ਮੰਨ ਕੇ ਚੱਲ।
ਹੂੰ ਕੱਟ। ਤੇ ਹੁਣ ਮਿੱਤਰੋ ਆਪਾਂ ਕਰਾਉਣੇ ਆ ਬਾਈ ਇੱਧਰ ਕਬੂਤਰਬਾਜ਼ ਵੀ ਬੈਠਾ, ਬਾਈਆਂ ਕੋਲੇ ਕੁੱਲ ਸ਼ੌਂਕ ਆ। ਹੁਣ ਕਬੂਤਰਾਂ ਵਾਲੇ ਬਾਈ ਨਾਲ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ। ਤੇ ਬਾਈ ਕਿੰਨਾ ਕੁ ਟਾਈਮ ਹੋ ਗਿਆ ਜਾਨਵਰ ਰੱਖਿਆ ਨੂੰ?
ਜਾਨਵਰ ਰੱਖਣ ਨੂੰ ਬਈ ਨਾਨਕੇ ਰੱਖੇ ਹੁੰਦੇ ਸੀਗੇ ਮੇਰੇ ਪਹਿਲਾਂ।
ਠੀਕ, ਕਿਹੜੇ ਪਿੰਡ ਆ?
ਆਦਮਪੁਰੇ।
ਅੱਛਾ।
ਮਾਮੇ ਦਾ।
ਕਿੰਨਾ ਕੁ ਟਾਈਮ ਹੋ ਗਿਆ ਜਾਨਵਰ ਰੱਖਿਆ ਨੂੰ?
ਜਾਨਵਰ ਰੱਖਣ ਨੂੰ ਬਈ ਨਾਨਕੇ ਰੱਖੇ ਹੁੰਦੇ ਸੀਗੇ ਮੇਰੇ ਪਹਿਲਾਂ।
ਠੀਕ, ਕਿਹੜੇ ਪਿੰਡ ਆ?
ਆਦਮਪੁਰੇ।
ਅੱਛਾ।
ਮਾਮੇ ਦਾ ਮੁੰਡਾ ਉਡਾਉਂਦਾ ਸੀਗਾ।
ਠੀਕ ਆ।
ਗਾਂਹ ਨਾਨਾ ਸੀਗਾ ਆਪਣਾ ਲਾਲ ਗੰਜੀ ਵਾਲਾ, ਉਹਦੇ ਕੋਲੇ ਆਪਣੀ ਨਸਲ ਆਈ ਹੋਈ ਆ ਸਾਰੀ।
ਅੱਛਾ।
ਪਹਿਲਾਂ ਉੱਥੇ ਮੈਂ ਨਾਨਕੀ ਰਹਿੰਦਾ ਹੁੰਦਾ ਸੀ, ਉੱਥੇ ਕਬੂਤਰ ਉਡਾਉਂਦੇ ਸੀ, ਬਾਜ਼ੀਆਂ ਬੂਜ਼ੀਆਂ 'ਚ ਜਾਂਦੇ ਸੀ।
ਹੁਣ ਪਿੰਡ ਆ?
ਹੁਣ ਪਿੰਡ ਲਿਆਂਦੇ ਆਪਣੇ ਘਰੇ।
ਇੱਥੇ ਢਾਣੀ 'ਚ ਹੀ ਆ?
ਹਾਂ ਹਾਂ, ਇੱਥੇ ਹੀ ਆਪਣੇ ਘਰ ਕੋਲ ਹੀ।
ਤੇ ਬਾਈ ਕੰਨੀ ਦਾ ਕਰਕੇ ਕਈ ਵਾਰੀ ਆਏ ਨਹੀਂ ਵੀ ਬਾਜੀ ਤੇ ਪੱਟਿਆ ਗਿਆ ਹੋਵੇ ਕਬੂਤਰ?
ਆਪਾਂ ਛੋਟੇ ਪਿੰਡਾਂ ਦੇ ਛੱਡ ਦਿੰਦੇ ਹਾਂ ਬਈ।
ਵੱਡੇ ਤੇ ਨਹੀਂ ਛੱਡਿਆ?
ਹਾਂ, ਵੱਡਿਆਂ ਤੇ ਨਹੀਂ ਛੱਡਦੇ। ਉੱਥੇ ਨਾਨਕੀ ਬਹੁਤ ਬੈਠੇ ਕਬੂਤਰ, ਉੱਥੋਂ ਛੱਡ ਦਿੰਦੇ ਹਾਂ।
ਠੀਕ ਆ। ਕਿਹੜੇ ਕਿਹੜੇ ਨਸਲਾਂ ਦੇ ਬਾਈ ਤੇਰੇ ਕੋਲ?
ਆਪਣੇ ਕੋਲੇ ਬਈ ਟੈਲੇ ਵਾਲੇ ਆ, ਧੰਨੇ ਵਾਲੇ ਆ।
ਠੀਕ ਆ। ਠੀਕ ਆ।
ਹਾਂ, ਮੇਨ ਆਪਣੇ ਕੋਲ ਇਹੀ ਆ।
ਦੋਨੇ?
ਹਾਂ, ਟੈਲੇ ਵਾਲੇ।
ਕਿੰਨੀਆਂ ਕੁ ਬਾਜ਼ੀਆਂ ਛੱਡ ਦਿੰਦਾ?
ਬਾਈ ਆਪਣਾ ਸੱਬੀ ਕੁੱਸੇ ਵਾਲਾ ਨਾਲ ਆਪਣੇ।
ਹੂੰ।
ਉਹਦੇ ਵਾਲੀ ਨਸਲ
ਨਹੀਂ, ਗੁਰੂ ਕਿਹੜਾ ਧਾਰਿਆ?
ਗੁਰੂ ਆਪਣਾ, ਮੈਂ ਤਾਂ ਬਈ ਪਿੰਦੇ ਆਨੰਦਪੁਰਾ ਨਾਲ ਹੀ ਆਪਣਾ ਤਾਂ। ਮਾਮੇ ਦਾ ਮੁੰਡਾ ਹੀ ਆ।
ਠੀਕ ਹੈ। ਠੀਕ ਹੈ।
ਹਾਂ, ਆਪਣਾ ਤਾਂ ਉਹਨੂੰ ਧਾਰਿਆ।
ਤੇ ਦੂਸਰ ਦੀ ਖੇਡ ਵੀ ਲਾਉਣੇ ਆ ਕਿ ਕਹਿ ਰਹੀ?
ਹਾਂ, ਦੂਸਰ ਦੀ ਵੀ ਲਾਉਣੇ।
ਤੇ ਐਤਕੀ ਕਿੰਨੀਆਂ ਕੁ ਬਾਜ਼ੀਆਂ ਚ?
ਐਤਕੀ ਦਾ ਬਈ ਯਾਰ ਸੀਜ਼ਨ ਮਾੜਾ ਹੀ ਰਿਹਾ। ਐਤਕੀ ਉਹਦਾ ਵਿਆਹ ਸੀਗਾ ਮਾਮੇ ਦੇ ਮੁੰਡੇ ਦਾ।
ਹਾਂ।
ਐਤਕੀ ਕਬੂਤਰਾਂ 'ਚ ਧਿਆਨ ਨਹੀਂ ਗਿਆ ਫਿਰ।
ਠੀਕ ਹੈ।
ਐਤਕੀ ਤਾਂ ਹਾਰੇ ਹੀ ਆ, ਪਿਛਲੇ ਸਾਲ 8-9 ਲੱਖ ਰੁਪਇਆ ਜਿੱਤਿਆ।
ਠੀਕ ਹੈ। ਤੇ ਗਾਂਹ ਨੂੰ ਐਂਟਰੀਆਂ ਕਰਤੀਆਂ ਬਾਈ?
ਐਤਕੀ ਦਾ ਕੰਮ ਠੰਡਾ ਰਿਹਾ। ਗਾਂਹ ਨੂੰ ਕਰਤੀਆਂ ਬਈ, ਐਤਕੀ ਫੁੱਲ ਤਿਆਰੀ।
ਕਿਹੜੀਆਂ ਕਿਹੜੀਆਂ ਭਰੀਆਂ?
ਆਪਾਂ 5-5 ਹਜ਼ਾਰ ਵਾਲੀਆਂ ਭਰੀਆਂ, ਮੋਟਰਸਾਈਕਲ ਵਾਲੀ ਵੀ ਭਰੀਆਂ।
ਠੀਕ ਹੈ।
ਹਾਂ, ਐਂਟਰੀਆਂ ਸਾਰੀਆਂ।
11,000 ਵਾਲੀ ਭਰੀ ਹੈ?
11,000 ਵਾਲੀ ਵੀ ਭਰੀ।
ਲੁੰਡੇ ਵਾਲੇ ਦੀ?
ਹਾਂ।
ਠੀਕ ਆ।
ਹਾਂਜੀ।
ਚੰਨਾ ਬਾਬਾ ਜਿਹੜਾ ਖੁੱਡੀਆਂ ਵਾਲਾ, ਉਹ ਕਲੱਬ 'ਚ ਭਰੀ ਹੈ ਬਾਈ?
ਨਹੀਂ, ਉਹ ਉਧਰ ਆਪਣਾ ਪਿੰਦੇ ਨੂੰ ਪਤਾ ਹੋਊਗਾ, ਭਰਾ ਨੂੰ।
ਠੀਕ ਆ।
ਹਾਂ, ਉਹ ਸਾਰਾ ਕੰਮ ਉਹਦੇ ਸਿਰ 'ਤੇ ਹੀ ਆ।
ਤੇ ਬਾਈ ਕਬੂਤਰਾਂ ਦੇ ਨਾਲ ਨਾਲ ਖੇਤੀਬਾੜੀ?
ਖੇਤੀਬਾੜੀ ਨਹੀਂ ਬਾਈ, ਨਹੀਂ, ਖੇਤੀਬਾੜੀ ਨਹੀਂ ਕਰਦਾ ਮੈਂ।
ਕੱਲੇ ਕਬੂਤਰਾਂ ਤੇ ਰੁਝਾਨ ਆ?
ਕਬੂਤਰਾਂ ਦੀਆਂ ਗੱਲਾਂ ਬਸ।
ਯਾਨੀ ਤੇਰੀ ਡਿਊਟੀ ਇੱਧਰ ਹੀ ਲਾ ਛੱਡੀ ਹੈ।
ਕਬੂਤਰਾਂ ਦੇ ਬਸ, ਘੋੜੀਆਂ
ਉਤਰਨਾ ਤੇਰਾ
ਤੇ ਬਾਈ ਦੀ ਡਿਊਟੀ ਆ ਵਪਾਰ ਤੇ, ਬਾਹਰੋਂ ਜਾਨਵਰ ਲਿਆਉਣਾ।
ਤੇ ਹਾਂ। ਵਪਾਰ। ਹਾਂਜੀ।
ਤੇ ਭਰਾ ਦੀ ਡਿਊਟੀ ਆ ਫੌਜ 'ਚ ਬਾਰਡਰ ਤੇ ਦੇਸ਼ ਦੀ ਸੁਰੱਖਿਆ ਕਰਨੀ।
ਨਹੀਂ, ਫੌਜ ਬਾਰਡਰ ਤੇ।
ਤੇ ਬਾਈ ਦੀ ਡਿਊਟੀ ਆ ਘਰੇ ਫਸਲਵਾੜੀ ਸਾਂਭਣਾ ਤੇ ਘੋੜੀਆਂ ਸਾਂਭਣਾ।
ਹਾਂਜੀ।
ਠੀਕ ਆ, ਅੱਡੋ ਅੱਡ ਡਿਊਟੀਆਂ ਵੰਡੀਆਂ।
ਹਾਂ ਹਾਂ।
ਤੇ ਬਾਈ ਉਹ ਆਪਣਾ ਜਿਵੇਂ ਤੁਸੀਂ ਹੁਣ ਡਿਊਟੀਆਂ ਵੰਡ ਲਈਆਂ ਹਨਾ, ਤੇ ਜਿਵੇਂ ਹੁਣ ਘਰੇ ਆਪਣਾ ਘਰ ਵਾਲੀਆਂ ਹਨਾ, ਉਹਨਾਂ ਦੀਆਂ ਵੀ ਡਿਊਟੀਆਂ ਵੰਡੀਆਂ ਕਿ ਉਹ ਭੈਣਾਂ ਵਾਂਗੂ ਹੀ ਬਣ ਕੇ ਰਹਿੰਦੀਆਂ?
ਹੂੰ ਹੂੰ।
ਜਿਹੜਾ ਉਹਨਾਂ ਦਾ ਕੰਮ ਹੈ, ਅਸੀਂ ਕਦੇ ਉਹਨਾਂ ਦੇ ਕੰਮ 'ਚ ਇੰਟਰਫੇਅਰ ਨਹੀਂ, ਚਾਹੇ ਉਹ ਇਕੱਠੀਆਂ ਕਰ ਲੈਣ।
ਚਾਹੇ ਅੱਡੋ ਅੱਡ।
ਅੱਡੋ ਅੱਡ ਤਾਂ ਕਰਦੀਆਂ ਨਹੀਂ। ਜੇ ਇੱਕ ਬੇਲੀ ਜਿਹੜੇ ਇੱਕ ਕੰਮ ਨਿਬੜ ਗਿਆ, ਉਹਨੇ ਦੂਜੀ ਨੇ ਦੂਜਾ ਕਰ ਦੇਣਾ, ਦੂਜੀ ਦੂਜਾ ਕੰਮ। ਮੰਨ ਕੇ ਚੱਲ 10 ਵਜੇ ਦਿਨ, 8 ਵਜੇ ਦਿਨ, 9 ਵਜੇ ਦਿਨ ਕੰਮ।
ਮੁੜ ਕੇ ਸਲਾਈ ਤੇ।
ਹਾਂ, ਮੁੜ ਕੇ ਕੱਪੜੇ।
ਠੀਕ ਆ, ਯਾਨੀ ਨਾ ਤਾਂ ਉਹਨਾਂ ਨੇ ਕਦੇ ਵੰਡ ਕੇ ਚੱਲੀਆਂ ਤੇ ਨਾ ਹੀ ਤੁਸੀਂ।
ਹਾਂ, ਨਾ ਹੀ ਕਦੇ ਸੀ।
ਤੇ ਵਧੀਆ ਐਉਂ ਪੂਰਾ ਤੁਹਾਡਾ ਵੀ ਮੰਨ ਕੇ ਚੱਲੋ ਪਿੰਡ 'ਚ ਪਹਿਲੇ ਨੰਬਰ ਤੇ ਨਾਂ ਆਉਂਦਾ।
ਵਧੀਆ, ਪਰਮਾਤਮਾ ਦੀ ਕਿਰਪਾ ਹੈ, ਮਿਹਰ ਹੈ।
ਹਾਂ, ਫਿਰ ਕਿਰਪਾ ਤਾਂ ਆਪੇ ਹੀ ਆ, ਏਕਤਾ 'ਚ ਬਲ ਆ ਹਨਾ।
ਹਾਂ।
ਠੀਕ ਆ ਬਾਈ। ਸੋ ਸੱਜਣੋ, ਇਹ ਸੀਗੀ ਬਾਈਆਂ ਨਾਲ ਛੋਟੀ ਜੀ ਦੇਸੀ ਪੌਡਕਾਸਟ। ਆਪਾਂ ਤੁਹਾਨੂੰ ਵਿਖਾਇਆ ਵੀ ਕਿਵੇਂ ਤਾਏ ਚਾਚਿਆਂ ਦੇ ਪੁੱਤ ਹੀ ਭਰਾ ਬਣ ਕੇ, ਸਕੇ ਭਰਾ ਬਣ ਕੇ ਰਹਿੰਦੇ ਆ। ਐਵੇਂ ਦੀ ਵੀਡੀਓ ਲੈ ਕੇ ਹੋਰ ਜਲਦ ਛੇਤੀ ਪਹੁੰਚਾਂਗੇ। ਜੇ ਕਿਸੇ ਬਾਈ ਨੇ ਕੋਈ ਵੀ ਘੋੜਾ ਘੋੜੀ ਖਰੀਦਣਾ ਹੋਵੇ, ਬਾਈ ਦਾ ਨੰਬਰ ਛੱਡਾਂਗੇ ਵਿੱਚ, ਬਾਈ ਨਾਲ ਗੱਲਬਾਤ ਕਰ ਲਿਓ। ਬਾਈ ਕੋਲੇ ਦਰਮਿਆਨੇ ਮੁੱਲ ਤੋਂ ਲੈ ਕੇ ਭਾਰੇ ਮੁੱਲ ਤੱਕ ਹਰੇਕ ਰਕਮ ਦਾ ਜਾਨਵਰ ਮਿਲਦਾ। ਜੇ ਕਿਸੇ ਨੇ।